ਦੋਸਤੋ, ਇਸ ਸਮੇਂ ਦੀ ਵੱਡੀ ਖਬਰ ਖਨੌਰੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਸਵਰਨ ਸਿੰਘ ਪੰਧੇਰ ਜੀ ਨੇ ਵੱਡੇ ਐਲਾਨ ਕਰ ਦਿੱਤੇ ਨੇ, ਵੱਡੇ ਬਿਆਨ ਦੇ ਦਿੱਤੇ ਨੇ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਦੂਜੇ ਪਾਸੇ ਅੱਜ ਖਨੌਰੀ ਤੋਂ ਇੱਕ ਕਿਸਾਨ ਨੂੰ ਦੌਰਾ ਪੈ ਗਿਆ ਹੈ, ਜੋ ਕਿ ਪਿਛਲੀ ਰਾਤ, ਬੀਤੀ ਰਾਤ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠਾ ਸੀ। ਅੱਜ ਉਸ ਨੂੰ ਬਹੁਤ ਹੀ ਭਿਆਨਕ ਦੌਰਾ ਪੈ ਗਿਆ ਹੈ, ਜਿਸ ਦੇ ਕਾਰਨ ਉਸ ਦੇ ਮੌਜੂਦਾ ਲੋਕਾਂ ਕੋਲੋਂ ਉਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੂਰੀ ਗੱਲ ਤੁਹਾਨੂੰ ਅੱਗੇ ਦੱਸਦੇ ਹਾਂ। ਜਾਣਕਾਰੀ ਦੇ ਅਨੁਸਾਰ ਇਹ ਦੱਸਿਆ ਜਾਂਦਾ ਹੈ ਕਿ ਅੱਜ ਖਨੌਰੀ ਬਾਰਡਰ ਤੇ ਸਵਰਨ ਸਿੰਘ ਪੰਧੇਰ ਜੀ ਦੁਆਰਾ ਵੱਡਾ ਬਿਆਨ ਦੇ ਦਿੱਤਾ ਹੈ, ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਸਵਰਨ ਸਿੰਘ ਪੰਧੇਰ ਜੀ ਨੇ ਇਹ ਐਲਾਨ ਕੀਤਾ ਹੈ ਕਿ 21 ਜਨਵਰੀ ਨੂੰ 101 ਕਿਸਾਨਾਂ ਦਾ ਜੋ ਜੱਥਾ ਹੈ, ਉਹ ਸ਼ੰਭੂ ਬਾਰਡਰ ਤੋਂ ਦਿੱਲੀ ਕੂਚ ਕਰੇਗਾ, ਉਹ ਵੀ ਪੈਦਲ। ਤੁਹਾਨੂੰ ਦੱਸ ਦਈਏ ਕਿ ਅੱਜ ਸਵਰਨ ਸਿੰਘ ਪੰਧੇਰ ਜੀ ਨੇ ਵੱਡਾ ਬਿਆਨ ਦਿੱਤਾ ਹੈ ਕਿ ਅੱਜ ਜੋ 101 ਕਿਸਾਨਾਂ ਦਾ ਜੱਥਾ ਹੈ, ਉਹ 21 ਜਨਵਰੀ ਨੂੰ ਸ਼ੰਭੂ ਬਾਰਡਰ ਤੋਂ ਪੈਦਲ ਦਿੱਲੀ ਕੂਚ ਕਰੇਗਾ। ਅਤੇ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ 111 ਕਿਸਾਨਾਂ ਦਾ ਜੋ ਜੱਥਾ ਸੀ, ਉਹ ਮਰਨ ਵਰਤ ਤੇ ਬੈਠਾ ਸੀ, ਜਿਸ ਦੇ ਦੌਰਾਨ ਅੱਜ ਇੱਕ ਕਿਸਾਨ ਨੂੰ ਬਹੁਤ ਹੀ ਭਿਆਨਕ ਦੌਰਾ ਪੈ ਗਿਆ ਹੈ, ਜਿਸ ਦੇ ਦੌਰਾਨ ਉਹਨਾਂ ਦੇ ਹੱਥ ਪੈਰ ਮਲੇ ਜਾਂਦੇ ਹਨ, ਉਹਨਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਸੀਂ ਦੇਖ ਸਕਦੇ ਹੋ। ਇਹਨਾਂ ਤਸਵੀਰਾਂ ਵਿੱਚ ਸਵਰਨ ਸਿੰਘ ਪੰਧੇਰ ਜੀ ਦਾ ਵੀ ਬਿਆਨ ਦਿੱਤਾ ਗਿਆ ਹੈ ਅਤੇ ਦੂਜੇ ਪਾਸੇ ਅੱਜ ਕਿਸਾਨਾਂ ਦਾ ਉੱਥੇ ਬਹੁਤ ਇਕੱਠ ਹੈ, ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਸਵਰਨ ਸਿੰਘ ਪੰਧੇਰ ਜੀ ਦੁਆਰਾ ਇਹ ਬਿਆਨ ਦਿੱਤਾ ਗਿਆ ਹੈ ਕਿ 21 ਜਨਵਰੀ ਨੂੰ ਜੋ 101 ਕਿਸਾਨਾਂ ਦਾ ਜੱਥਾ ਹੈ, ਉਹ ਦਿੱਲੀ ਕੂਚ ਕਰੇਗਾ। ਇਹ ਕਿ ਦੂਜੇ ਪਾਸੇ ਜੋ ਕਿਸਾਨ ਆਗੂਆਂ ਦਾ ਜੱਥਾ ਸੀ, 111 ਕਿਸਾਨਾਂ ਦਾ ਜੋ ਜੱਥਾ ਮਰਨ ਵਰਤ ਤੇ ਬੈਠਾ ਸੀ ਬੀਤੇ ਦਿਨ, ਉਹਨਾਂ ਵਿੱਚੋਂ ਇੱਕ ਕਿਸਾਨ ਨੂੰ ਬਹੁਤ ਹੀ ਭਿਆਨਕ ਦੌਰਾ ਪੈ ਗਿਆ ਹੈ, ਜਿਸ ਦੇ ਦੌਰਾਨ ਉਸ ਦੇ ਹੱਥ ਪੈਰ ਮਲੇ ਜਾਂਦੇ ਹਨ ਅਤੇ ਉਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸਵਰਨ ਸਿੰਘ ਪੰਧੇਰ ਜੀ ਵੱਲੋਂ ਇਹ ਮੋਦੀ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ, ਮੋਦੀ ਜੀ ਨੂੰ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਹੁਣ ਤੁਹਾਨੂੰ ਅਸੀਂ ਦੱਸਾਂਗੇ, ਹੁਣ ਤੁਹਾਨੂੰ ਅਸੀਂ ਆਪਣੀ ਐਮਐਸਪੀ ਦੀ ਗਰੰਟੀ ਲਿਆ ਕੇ ਵਿਖਾਵਾਂਗੇ, ਐਮਐਸਪੀ ਬਣਾ ਕੇ ਛੱਡਾਂਗੇ। ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਮੋਦੀ ਜੀ, ਜਿੰਨਾ ਟਾਈਮ ਤੁਸੀਂ ਜਿਉਂਦੇ ਹੋ, ਤੁਹਾਡੀ ਸਰਕਾਰ ਹੈ, ਉਸ ਸਮੇਂ ਦੇ ਵਿੱਚ ਵਿੱਚ ਹੀ ਅਸੀਂ ਐਮਐਸਪੀ ਦੀ ਗਰੰਟੀ ਬਣਾ ਕੇ ਛੱਡਾਂਗੇ, ਤੁਸੀਂ ਦੇਖਦੇ ਰਹੋ। ਅਤੇ ਦੋਨਾਂ ਫੋਰਮਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਹੁਣ ਅਸੀਂ ਦੱਸਦੇ ਹਾਂ ਕਿ ਐਮਐਸਪੀ ਦੀ ਗਰੰਟੀ ਕਿੱਦਾਂ ਬਣਾਉਣੀ ਹੈ ਤੇ ਕਿੱਦਾਂ ਇਸ ਨੂੰ ਅਗਾਂਹ ਵਧੂ ਬਣਾਉਣਾ ਹੈ। ਤੁਹਾਨੂੰ ਤਸਵੀਰਾਂ ਵਿਖਾ ਸਕਦੇ ਹਾਂ। ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਕਿੱਦਾਂ ਸਵਰਨ ਸਿੰਘ ਪੰਧੇਰ ਜੀ ਬਿਆਨ ਦਿੰਦੇ ਨੇ ਅਤੇ ਕਿੱਦਾਂ ਉਹ ਮੋਦੀ ਜੀ ਨੂੰ ਚੇਤਾਵਨੀ ਵੀ ਦਿੰਦੇ ਨੇ। ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਸੀਂ ਦੇਖ ਸਕਦੇ ਹੋ। ਅਤੇ ਦੂਜੇ ਪਾਸੇ ਜੋ ਕਿਸਾਨ ਆਗੂ ਨੂੰ ਦੌਰਾ ਪੈ ਗਿਆ ਹੈ, ਉਸ ਕਿਸਾਨ ਆਗੂ ਨੂੰ ਵੀ ਠੀਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸਭ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਸੀਂ ਦੇਖ ਸਕਦੇ ਹੋ।
और दोनों फोरमों का निर्णय था, इस आंदोलन को हम और तेज करेंगे, तेज से तेज करेंगे। और हम आप चेतावनी देते मोदी जी, आपके जीते जी आपकी सरकार में ही इस देश में एमएसपी लीगल गारंटी कानून बनेगा। ये पूरे भारत के 80 करोड़ किसान मजदूर की मांग है। जो दोनों फोरमों ने फैसला किया है कि 21 जनवरी को, 21 जनवरी को चौथा जत्था 101 किसान मजदूर का पैदल दिल्ली की ओर शंभू बॉर्डर से कूच करेगा। और जिस तरह से हमने देखा कि अभी सरकार, हमें नहीं लगता है कि वो वार्ता के लिए मन बना रही है, और दोनों फोरमों का निर्णय था इस आंदोलन को हम और तेज करेंगे, तेज से तेज करेंगे। और हम आप चेतावनी देते मोदी जी, आपके जीते जी आपकी सरकार में ही इस देश में एमएसपी लीगल गारंटी कानून बनेगा। ये पूरे भारत के 80 करोड़ किसान मजदूर की मांग है। जो दोनों फोरमों ने फैसला किया है कि 21 जनवरी को, 21 जनवरी को चौथा जत्था 101 किसान मजदूर का पैदल दिल्ली की ओर शंभू बॉर्डर से कूच करेगा। और जिस तरह से हमने देखा कि अभी सरकार, हमें नहीं लगता है कि वो वार्ता के लिए मन बना रही है, और दोनों फोरमों का निर्णय था इस आंदोलन को हम और तेज करेंगे, तेज से तेज करेंगे। और हम आप चेतावनी देते मोदी जी, आपके जीते जी आपकी सरकार में ही इस देश में एमएसपी लीगल गारंटी कानून बनेगा। ये पूरे भारत के 80 करोड़ किसान मजदूर की मांग है। जो दोनों फोरमों ने फैसला किया है कि 21 जनवरी को, 21 जनवरी को चौथा जत्था 101 किसान मजदूर का पैदल दिल्ली की ओर शंभू बॉर्डर से कूच करेगा। और बना रही है। जिस तरह से हर दोनों फोरमों का निर्णय था इस आंदोलन को हम और तेज करेंगे, तेज से तेज करेंगे। और हम आप चेतावनी देते मोदी जी, आपके जीते जी आपकी सरकार में ही इस देश में एमएसपी लीगल गारंटी कानून बनेगा। ये पूरे भारत के 80 करोड़ किसान मजदूर की मांग है। जो दोनों फोरमों ने फैसला किया है कि 21 जनवरी को, 21 जनवरी को चौथा जत्था 101 किसान मजदूर का पैदल दिल्ली की ओर शंभू बॉर्डर से कूच करेगा।
और जिस तरह से हमने देखा कि अभी सरकार, हमें नहीं लगता है कि वो वार्ता के लिए मन बना रही है और दोनों फोरमों का निर्णय था इस आंदोलन को हम और तेज करेंगे, तेज से तेज करेंगे। और हम आप चेतावनी देते, मोदी जी, आपके जीते जी आपकी सरकार में ही इस देश में एमएसपी लीगल गारंटी कानून बनेगा। ये पूरे भारत के 80 करोड़ किसान मजदूर की मांग है। जो दोनों फोरमों ने फैसला किया है कि 21 जनवरी को, 21 जनवरी को चौथा जथा 101 किसान मजदूर का पैदल दिल्ली की ओर शंभू बॉर्डर से कूच करेगा। और जिस तरह से हमने देखा कि अभी सरकार, हमें नहीं लगता है कि वो वार्ता के लिए मन बना रही है और दोनों फोरमों का निर्णय था इस आंदोलन को हम और तेज करेंगे, तेज से तेज करेंगे। और हम आप चेतावनी देते, मोदी जी, आपके जीते जी आपकी सरकार में ही इस देश में एमएसपी लीगल गारंटी कानून बनेगा। ये पूरे भारत के 80 करोड़ किसान मजदूर की मांग है। जो दोनों फोरमों ने फैसला किया है कि 21 जनवरी को, 21 जनवरी को चौथा जथा 101 किसान मजदूर का पैदल दिल्ली की ओर शंभू बॉर्डर से कूच करेगा। और जिस तरह से
ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਵੱਡੀ ਖਬਰ ਖਨੌਰੀ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਸਵਰਨ ਸਿੰਘ ਪੰਧੇਰ ਜੀ ਨੇ ਵੱਡਾ ਐਲਾਨ ਕਰ ਦਿੱਤਾ ਹੈ ਅਤੇ ਦੂਜੇ ਪਾਸੇ 111 ਕਿਸਾਨਾਂ ਦਾ ਜੋ ਜੱਥਾ ਕੱਲ ਮਰਨ ਵਰਤ ਤੇ ਬੈਠਾ ਸੀ, ਅੱਜ ਉਹਨਾਂ ਵਿੱਚੋਂ ਇੱਕ ਕਿਸਾਨ ਨੂੰ ਬਹੁਤ ਹੀ ਭਿਆਨਕ ਦੌਰਾ ਪੈ ਗਿਆ ਹੈ, ਜਿਸ ਦੇ ਦੌਰਾਨ ਉਹ ਕਿਸਾਨ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਖਨੌਰੀ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸਵਰਨ ਸਿੰਘ ਪੰਧੇਰ ਜੀ ਨੇ ਇਹ ਐਲਾਨ ਕਰ ਦਿੱਤਾ ਹੈ, ਇਹ ਵੱਡਾ ਬਿਆਨ ਦੇ ਦਿੱਤਾ ਹੈ ਕਿ ਉਹ 21 ਜਨਵਰੀ ਨੂੰ 101 ਕਿਸਾਨਾਂ ਦਾ ਜੋ ਜੱਥਾ ਹੈ ਉਹ ਸ਼ੰਭੂ ਮੋਰਚੇ ਤੋਂ ਦਿੱਲੀ ਕੂਚ ਕਰਨਗੇ, ਉਹ ਵੀ ਪੈਦਲ। ਤੁਹਾਨੂੰ ਦੱਸ ਦਈਏ ਕਿ ਅੱਜ ਸਵਰਨ ਸਿੰਘ ਪੰਧੇਰ ਜੀ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਵੱਲੋਂ ਇਹ ਮੋਦੀ ਜੀ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਹੁਣ ਮੋਦੀ ਜੀ ਨੂੰ ਅਸੀਂ ਦੱਸਾਂਗੇ ਕਿ ਆਪਣੀਆਂ ਐਮਐਸਪੀ ਦੀਆਂ ਮੰਗਾਂ ਅਸੀਂ ਕਿੱਦਾਂ ਪੂਰੀਆਂ ਕਰਨੀਆਂ ਨੇ ਅਤੇ ਉਹਨਾਂ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਹੈ ਕਿ ਉਹ 21 ਜਨਵਰੀ ਨੂੰ 101 ਕਿਸਾਨਾਂ ਦਾ ਜੋ ਜੱਥਾ ਹੈ ਉਹ ਦਿੱਲੀ ਕੂਚ ਕਰੇਗਾ ਅਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਮੋਦੀ ਜੀ ਨੂੰ ਇਹ ਗੱਲ ਦੀ ਚੇਤਾਵਨੀ ਦਿੱਤੀ ਹੈ ਕਿ ਉਹਨਾਂ ਦੀ ਸਰਕਾਰ ਰਹਿੰਦੇ ਰਹਿੰਦੇ ਅਤੇ ਉਹਨਾਂ ਦੇ ਜਿਉਂਦੇ ਜਿਉਂਦੇ ਹੀ ਉਹ ਆਪਣੀ ਐਮਐਸਪੀ ਬਣਾ ਕੇ ਛੱਡਣਗੇ, ਐਮਐਸਪੀ ਦੀ ਗਰੰਟੀ ਹਾਸਲ ਕਰਕੇ ਛੱਡਣਗੇ ਅਤੇ ਇਸ ਮੋਰਚੇ ਦੀ ਜਿੱਤ ਪ੍ਰਾਪਤ ਕਰਨਗੇ। ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਤੇ ਦੂਜੇ ਪਾਸੇ ਜੇਕਰ ਅਸੀਂ ਦੇਖੀਏ ਤਾਂ ਬੀਤੇ ਦਿਨ ਹੀ 111 ਕਿਸਾਨਾਂ ਦਾ ਜੋ ਜੱਥਾ ਹੈ ਉਹ ਮਰਨ ਵਰਤ ਤੇ ਬੈਠਾ ਸੀ ਅਤੇ ਜਿਸ ਦੇ ਦੌਰਾਨ ਕੜਾਕੇ ਦੀ ਅੱਜ ਠੰਡ ਪੈਣ ਕਰਕੇ ਅੱਜ ਜੋ ਕਿਸਾਨ ਆਗੂ ਸੀ ਉਹਨਾਂ ਵਿੱਚੋਂ ਇੱਕ ਕਿਸਾਨ ਆਗੂ ਨੂੰ ਦੌਰਾ ਪੈ ਗਿਆ ਹੈ, ਜਿਸ ਦੇ ਦੌਰਾਨ ਉਹਨਾਂ ਨੂੰ ਭਿਆਨਕ ਦੌਰਾ ਪੈ ਗਿਆ ਹੈ ਅਤੇ ਨਾਲ ਹੀ ਮੌਜੂਦਾ ਕਿਸਾਨਾਂ ਵੱਲੋਂ ਉਹਨਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹਨਾਂ ਦੇ ਹੱਥ ਪੈਰ ਮਲੇ ਜਾਂਦੇ ਹਨ ਕਿ ਸ਼ਾਇਦ ਉਹਨਾਂ ਨੂੰ ਹੋਸ਼ ਆ ਜਾਵੇ ਤੇ ਉਹ ਠੀਕ ਹੋ ਜਾਣ। ਹੁਣ ਤੁਸੀਂ ਦੇਖ ਲਓ। ਅਤੇ ਤੀਜੇ ਪਾਸੇ ਜੇਕਰ ਅਸੀਂ ਦੇਖਦੇ ਹਾਂ ਤਾਂ ਅੱਜ ਜਗਜੀਤ ਸਿੰਘ ਡੱਲੇਵਾਲ ਜੀ ਦੇ ਮਰਨ ਵਰਤ ਦਾ 52ਵਾਂ ਦਿਨ ਚੱਲ ਰਿਹਾ ਹੈ, ਜਿਸ ਦੇ ਦੌਰਾਨ ਜਗਜੀਤ ਸਿੰਘ ਦੀ ਹਾਲਤ ਵੀ ਨਾਜ਼ੁਕ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਵੀ ਨਾਜ਼ੁਕ ਦੱਸੀ ਜਾ ਰਹੀ ਹੈ ਤੇ ਬੀਤੇ ਦਿਨ ਹੀ ਕੱਲ ਡਾਕਟਰਾਂ ਵੱਲੋਂ ਇਹ ਰੈੱਡ ਅਲਰਟ ਦਾ ਐਲਾਨ ਕਰ ਦਿੱਤਾ ਗਿਆ ਸੀ ਕਿ ਦਿਨੋਂ ਦਿਨ ਜਗਜੀਤ ਸਿੰਘ ਡੱਲੇਵਾਲ ਜੀ ਦੀ ਹਾਲਤ ਨਾਜ਼ੁਕ ਹੁੰਦੀ ਜਾ ਰਹੀ ਹੈ ਅਤੇ ਉਹਨਾਂ ਨੂੰ ਇਸ ਧਰਤੀ ਤੋਂ ਰਵਾਨਾ ਵੀ ਹੋ ਅਤੇ ਉਹ ਇਸ ਧਰਤੀ ਤੋਂ ਰਵਾਨਾ ਵੀ ਹੋ ਸਕਦੇ ਹਨ। ਤੁਹਾਨੂੰ ਦੱਸ ਦਈਏ ਕਿ ਕੱਲ ਡਾਕਟਰਾਂ ਵੱਲੋਂ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਿਹਤ ਨੂੰ ਰੈੱਡ ਅਲਰਟ ਕਰ ਦਿੱਤਾ ਗਿਆ ਹੈ ਤੇ ਉਹਨਾਂ ਵੱਲੋਂ ਇਹ ਕਹਿ ਦਿੱਤਾ ਗਿਆ ਹੈ ਕਿ ਸ਼ਾਇਦ ਹੁਣ ਜਗਜੀਤ ਸਿੰਘ ਜੀ ਇਸ ਦੁਨੀਆ ਤੇ ਨਾ ਰਹਿਣ, ਇਸ ਦੁਨੀਆ ਤੋਂ ਚਲਾਣਾ ਕਰ ਜਾਣ। ਹੁਣ ਤੁਹਾਨੂੰ ਦੱਸ ਦਈਏ ਕਿ ਜਗਜੀਤ ਸਿੰਘ ਡੱਲੇਵਾਲ ਜੀ ਦੀ ਜੋ ਸਿਹਤ ਹੈ ਉਹ ਦਿਨੋਂ ਦਿਨ ਬਹੁਤ ਜ਼ਿਆਦਾ ਨਾਜ਼ੁਕ ਹੁੰਦੀ ਜਾ ਰਹੀ ਹੈ ਅਤੇ ਨਾਲ ਹੀ ਉਹਨਾਂ ਨਾਲ ਰੱਖੇ ਗਏ 111 ਕਿਸਾਨਾਂ ਨੇ ਜੋ ਮਰਨ ਵਰਤ ਰੱਖਿਆ ਸੀ, ਅੱਜ ਉਹਨਾਂ ਵਿੱਚੋਂ ਵੀ ਇੱਕ ਕਿਸਾਨ ਜੋ ਹੈ ਉਹ ਕੜਾਕੇ ਦੀ ਠੰਡ ਪੈਣ ਕਰਕੇ ਉਸ ਨੂੰ ਵੀ ਦੌਰਾ ਪੈ ਗਿਆ ਹੈ। ਮੌਕੇ ਦੀਆਂ ਤਸਵੀਰਾਂ ਇਸ ਵੇਲੇ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਅਤੇ ਨਾਲ ਹੀ ਮੌਜੂਦਾ ਕਿਸਾਨਾਂ ਕੋਲੋਂ ਉਸ ਨੂੰ ਠੀਕ ਕਰਨ ਦੀ ਕੋਸ਼ਿਸ਼।